ਚਾਚੇ ਨੇ ਭਤੀਜੀ ਨਾਲ ਕੀਤੀ ਸ਼ਰਮਨਾਕ ਹਰਕਤ।
ਮੈਂ ਕੰਮ ਤੇ ਜਾ ਰਹੀ ਸੀ, ਮੇਰੇ ਪਿੱਛੇ ਆ ਗਏ, ਮੈਨੂੰ ਕਹਿੰਦੇ ਆਟੋ 'ਚ ਬਹਿ ਜਾ, ਨਾ ਬੈਠੀ ਤਾਂ ਤੈਨੂੰ ਮਾਰ ਕੇ ਜਾਊਂਗਾ।
ਤੰਗ ਨਹੀਂ, ਮੈਂ ਤਾਂ ਕਿਹਾ ਸੀ ਆ ਜਾ ਛੱਡ, ਮੈਂ ਅਚਾਨਕ ਮੇਲ ਹੋਇਆ ਸੀ ਲੰਘਦੇ ਲੰਘਦੇ।
ਤੇਜ਼ਧਾਰ ਹਥਿਆਰ ਨਾਲ ਹਮ*ਲਾ ਕਰਨ ਦੀ ਕੀਤੀ ਕੋਸ਼ਿਸ਼।
ਕਈ ਵਾਰ ਧਮਕੀ ਦਿੰਦੇ ਮੈਂ ਤੈਨੂੰ ਮਾਰ ਦੇਣਾ, ਅੱਜ ਫੇਰ ਮੇਰੇ ਪਿੱਛੇ ਆਏ ਦਾਤ ਲੈ ਕੇ।
ਉਹ ਸੈਲਫ ਡਿਫੈਂਸ ਲਈ ਸਾਨੂੰ ਕੁਛ ਨਾ ਕੁਛ ਰੱਖਣਾ ਪੈਂਦਾ ਆ। ਗਿਆਰਾਂ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ, ਇੱਕ ਵਜੇ ਤੱਕ ਸਟੇਸ਼ਨ ਤੋਂ ਉੱਪਰ ਸਵਾਰੀਆਂ ਚੱਕ।
ਚਾਰ ਸਾਲਾਂ ਤੋਂ ਭਤੀਜੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ ਚਾਚਾ।
ਚਾਰ ਸਾਲ ਹੋ ਗਏ, ਮੈਂ ਇਹਨਾਂ ਦੀ ਚਾਰ ਵਾਰ ਰਿਪੋਰਟ ਵੀ ਕਰਾਈ ਆ। ਹਰ ਸਾਲ ਪੁਲਿਸ ਕੁਛ ਨਹੀਂ ਕਰਦੀ ਹੈਗੀ। ਕਿੰਨੀ ਵਾਰ ਉਹਨਾਂ ਨੇ ਸਮਝਾਇਆ ਤੇ ਛੱਡ ਦਿੱਤਾ।
ਕਈ ਵਾਰ ਤੇਜ਼ਾਬ ਅਤੇ ਪਿੱਛੇ ਮੁੰਡੇ ਲਾਉਣ ਦੀਆਂ ਦਿੰਦਾ ਸੀ ਧਮਕੀਆਂ।
ਨੁਕਸਾਨ ਮੇਰਾ ਹੋਣਾ ਹੈ। ਕਦੀ ਉਹ ਕਹਿੰਦਾ ਮੈਂ ਤੇਜ਼ਾਬ ਪਾ ਦੂੰਗਾ, ਕਦੀ ਕਹਿੰਦਾ ਤੇਰੇ ਪਿੱਛੇ ਮੁੰਡੇ ਪਾ ਦੂੰਗਾ।
ਪਿਓ ਨੇ ਰੇਕੀ ਕਰ ਦੇਖੋ ਕਿਵੇਂ ਬਚਾਈ ਧੀ ਦੀ ਜਾਨ।
ਉਹਨਾਂ ਦੀ ਨੀਅਤ ਹੀ ਨਹੀਂ ਠੀਕ ਹੈਗੀ। ਦਾਦੀ ਨੇ ਵੀ ਕਿਹਾ ਮੈਨੂੰ ਕਿ ਤੂੰ ਚੱਲ ਜਾ ਕਰਤਾਰਪੁਰ। ਚਾਰ ਸਾਲ ਮੈਂ ਉੱਥੇ ਰਹਿ ਕੇ ਆਈ ਵੱਡੀ ਦੀਦੀ ਕੋਲ, ਹੁਣ ਕਿੰਨਾ ਟਾਈਮ ਉੱਥੇ ਰਵਾਂ?
ਪੀੜਤ ਲੜਕੀ ਨੇ ਪੰਜ ਵਾਰ ਪਹਿਲਾਂ ਵੀ ਕਰਵਾਈ ਥਾਣੇ 'ਚ ਸ਼ਿਕਾਇਤ ਦਰਜ, ਪਰ ਚਾਚੇ ਖਿਲਾਫ ਨਹੀਂ ਹੋਈ ਕੋਈ ਕਾਰਵਾਈ।
ਪੰਜ ਕੰਪਲੇਂਟਾਂ ਆ ਤੇ ਉਹ ਝੂਠ, ਮੈਂ ਇੱਕ ਵਾਰੀ ਵੀ ਅੰਦਰ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਆਪਣੇ ਆਪ ਨੂੰ ਮੈਂ ਸਹੀ ਪ੍ਰੂਫ ਕੀਤਾ।
ਮੌਕੇ ਤੇ ਰਾਹਗੀਰਾਂ ਨੇ ਲੜਕੀ ਦੀ ਬਚਾਈ ਜਾਨ। ਜੇਕਰ ਲੜਕੀ ਨਾਲ ਵਾਪਰ ਜਾਂਦੀ ਕੋਈ ਅਣਸੁਖਾਵੀ ਘਟਨਾ ਤਾਂ ਕੌਣ ਸੀ ਇਸ ਦਾ ਜ਼ਿੰਮੇਵਾਰ?
ਤੇ ਹੁਣ ਜੇ ਪਾਪਾ ਨਾ ਆਂਦੇ ਤੇ ਇਹਨਾਂ ਨੇ ਕੀ ਕਰਨਾ ਸੀ? ਤੇ ਪੁਲਿਸ ਕੱਲ੍ਹ ਨੂੰ ਜ਼ਿੰਮੇਦਾਰ ਹੋਊਗੀ ਇਹ ਗੱਲ ਦੀ।
ਮੈਟਰ ਤੋਂ ਫੋਨ ਗਿਆ ਸੀਗਾ ਸਾਨੂੰ ਐਸਏ ਦਲੀਪ ਦਾ ਕਿ ਕੋਈ ਫੈਮਿਲੀ ਮੈਟਰ ਹੈਗਾ ਆ। ਮੈਂ ਮੌਕੇ ਤੇ ਪਹੁੰਚਿਆ ਤੇ ਉਹਨੂੰ ਬੰਦੇ ਨੂੰ ਨਾਲ ਲੈ ਕੇ ਜਾ ਰਹੇ ਆ। ਜੋ ਵੀ ਹੋਊਗਾ ਥਾਣੇ ਜਾ ਕੇ ਤੇ ਸਾਨੂੰ ਕੰਪਲੇਂਟ ਆਊਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। JALANDHAR ਤੋਂ ਇੱਕ ਮਨੁੱਖਤਾ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ, ਜਿਸ ਦੇ ਵਿੱਚ ਇੱਕ ਪੀੜਤ ਲੜਕੀ ਜੋ ਕਿ ਸੜਕ ਤੇ ਖੜੀ ਦਿਖਾਈ ਦੇ ਰਹੀ ਹੈ, ਉਹੀ ਪੀੜਤ ਲੜਕੀ ਦੇ ਚਾਚੇ ਦੇ ਵੱਲੋਂ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਨੂੰ ਤੇਜ਼ਾਬ ਸੁੱਟਣ ਅਤੇ ਪਿੱਛੇ ਮੁੰਡੇ ਲਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ, ਪਰ ਕੁੜੀ ਦਾ ਪਿਓ ਜੋ ਹੈ ਸਮਝਦਾਰ ਨਿਕਲਿਆ। ਉਸਨੇ ਰੇਕੀ ਕਰਕੇ ਦੇਖੋ ਕਿਵੇਂ ਆਪਣੀ ਧੀ ਦੀ ਜਾਨ ਬਚਾਈ ਹੈ ਤੇ ਉੱਥੇ ਹੀ ਰਾਹਗੀਰਾਂ ਨੇ ਵੀ ਬੜੀ ਮੁਸ਼ੱਕਤ ਦੇ ਨਾਲ ਉਸ ਕੁੜੀ ਦੀ ਜਾਨ ਬਚਾਈ ਹੈ। ਆਓ ਤੁਹਾਨੂੰ ਦੱਸਦੇ ਹਾਂ ਕੀ ਹੈ ਪੂਰਾ ਮਾਮਲਾ।
JALANDHAR ਦੇ ਕਿਸ਼ਨਪੁਰਾ 'ਚ ਬੀ ਐਮ ਐਮ ਦੇ ਨੇੜੇ ਮਨੁੱਖਤਾ ਨੂੰ ਸ਼ਰਮਸ਼ਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਪੈਦਲ ਜਾ ਰਹੀ ਇੱਕ ਲੜਕੀ ਤੇ ਉਸਦੇ ਹੀ ਚਾਚੇ ਨੇ ਤੇਜ਼-ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਉਸਨੇ ਉਸ ਨੂੰ ਜਬਰੀ ਆਪਣੇ ਆਟੋ 'ਚ ਬਿਠਾਉਣ ਦੀ ਧਮਕੀ ਦਿੱਤੀ। ਇਸ ਦੌਰਾਨ ਇਹ ਖੁਸ਼ਕਿਸਮਤੀ ਰਹੀ ਕਿ ਘਟਨਾ ਦੌਰਾਨ ਲੜਕੀ ਦੇ ਪਿਤਾ ਦੁਆਰਾ ਲੜਕੀ ਦੀ ਰੇਕੀ ਕਰਨ ਕਾਰਨ ਇਹ ਹਾਦਸਾ ਟਲ ਗਿਆ। ਮੌਕੇ ਤੇ ਮੌਜੂਦ ਲੋਕਾਂ ਦੀ ਮਦਦ ਨਾਲ ਪਿਤਾ ਨੇ ਲੜਕੀ ਨੂੰ ਭਰਾ ਦੇ ਚੁੰਗਲ 'ਚੋਂ ਬਚਾਇਆ। ਮਾਮਲੇ ਦੀ ਜਾਣਕਾਰੀ ਦਿੰਦਿਆਂ ਹੋਇਆਂ ਪੀੜਤਾ ਨੇ ਕਿਹਾ ਕਿ ਉਸ ਦਾ ਚਾਚਾ ਉਸ ਨੂੰ ਚਾਰ ਸਾਲਾਂ ਤੋਂ ਤੰਗ ਕਰ ਰਿਹਾ ਹੈ। ਇਸ ਘਟਨਾ ਸੰਬੰਧੀ ਕਈ ਵਾਰ ਥਾਣੇ 'ਚ ਰਿਪੋਰਟ ਦਰਜ ਕਰਵਾ ਦਿੱਤੀ ਗਈ ਹੈ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਅੱਜ ਵੀ ਚਾਚੇ ਨੇ ਉਸ ਨੂੰ ਮਾਰਨ ਦੇ ਇਰਾਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਉਸਨੇ ਪੀੜਤਾ ਨੂੰ ਕਿਹਾ ਕਿ ਉਹ ਚੁੱਪਚਾਪ ਆਟੋ 'ਚ ਬੈਠ ਜਾਵੇ, ਨਹੀਂ ਤਾਂ ਉਹ ਉਸ ਨੂੰ ਮਾਰ ਦੇਵੇਗਾ। ਪੀੜਤਾ ਨੇ ਕਿਹਾ ਕਿ ਉਸ ਦੇ ਚਾਚੇ ਕਾਰਨ ਉਹ ਕਰਤਾਰਪੁਰ 'ਚ ਆਪਣੀ ਭੈਣ ਕੋਲ ਗਈ ਸੀ, ਜਿੱਥੇ ਉਹ ਚਾਰ ਸਾਲ ਤੋਂ ਰਹਿੰਦੀ ਸੀ, ਜਿਸ ਤੋਂ ਬਾਅਦ ਜਦੋਂ ਉਹ ਦੁਬਾਰਾ ਵਾਪਸ ਆਈ ਤਾਂ ਉਸਨੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਅੱਜ ਉਸ ਦਾ ਚਾਚਾ ਪਿੱਛਾ ਕਰਨ ਲੱਗ ਪਿਆ ਤੇ ਕਈ ਵਾਰ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ ਰਿਹਾ ਅਤੇ ਕਈ ਵਾਰ ਉਸ ਤੇ ਤੇਜ਼ਾਬ ਸੁੱਟਣ ਜਾਂ ਜਾਂ ਉਸ ਦੇ ਪਿੱਛੇ ਮੁੰਡੇ ਭੇਜਣ ਦੀ ਧਮਕੀ ਦਿੰਦਾ ਰਿਹਾ। ਪੀੜਤਾ ਨੇ ਕਿਹਾ ਕਿ ਸ਼ਾਇਦ ਉਸ ਦੇ ਪਿਤਾ ਨੂੰ ਚਾਚੇ ਬਾਰੇ ਪਤਾ ਸੀ, ਜਿਸ ਕਾਰਨ ਉਸਨੇ ਉਸ ਦਾ ਪਿੱਛਾ ਕੀਤਾ ਅਤੇ ਘਟਨਾ ਵਾਪਰਨ ਤੋਂ ਪਹਿਲਾਂ ਉਸ ਨੂੰ ਬਚਾਇਆ। ਪੁਲਿਸ ਨੂੰ ਘਟਨਾ ਬਾਰੇ ਸੂਚਿਤ ਕੀਤਾ ਗਿਆ, ਪਰ ਅੱਧਾ ਘੰਟਾ ਬੀਤ ਗਿਆ ਅਤੇ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਰਾਹਗੀਰ ਨੇ ਕਿਹਾ ਕਿ ਉਹ ਵਿਅਕਤੀ ਲੜਕੀ ਨਾਲ ਬਹਿਸ ਕਰ ਰਿਹਾ ਸੀ। ਇਸ ਦੌਰਾਨ ਪਹਿਲਾਂ ਤਾਂ ਉਹਨਾਂ ਨੇ ਸੋਚਿਆ ਕਿ ਸਵਾਰੀ ਨੂੰ ਲੈ ਕੇ ਝਗੜਾ ਹੋਇਆ, ਜਿਸ ਤੋਂ ਬਾਅਦ ਵਿਅਕਤੀ ਨੇ ਲੜਕੀ ਨੂੰ ਮਾਰਨ ਲਈ ਛੈਣੀ ਕੱਢੀ। ਇਸ ਤੋਂ ਬਾਅਦ ਲੜਕੀ ਦੇ ਪਿਤਾ ਸਮੇਤ ਸਾਰਿਆਂ ਨੇ ਲੜਕੀ ਨੂੰ ਉਸ ਦੇ ਚੁੰਗਲ 'ਚੋਂ ਛੁਡਵਾਇਆ। ਰਾਹਗੀਰ ਦਾ ਕਹਿਣਾ ਕਿ ਫੋਨ ਲਈ ਵੀਹ ਹਜ਼ਾਰ ਰੁਪਏ ਨੂੰ ਲੈ ਕੇ ਝਗੜਾ ਹੋਇਆ। ਉਹ ਵਿਅਕਤੀ ਹੁਣ ਲੜਕੀ ਨੂੰ ਧਮਕੀ ਦੇ ਰਿਹਾ ਤੇ ਕਹਿ ਰਿਹਾ ਕਿ ਉਹ ਘਰ ਜਾਣ ਤੋਂ ਬਾਅਦ ਉਸ ਨੂੰ ਮਾਰ ਦੇਵੇਗਾ। ਜਦੋਂ ਉਕਤ ਵਿਅਕਤੀ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਹ ਕਿਸੇ ਨੂੰ ਪਰੇਸ਼ਾਨ ਨਹੀਂ ਕਰ ਰਿਹਾ। ਵਿਅਕਤੀ ਨੇ ਕਿਹਾ ਕਿ ਉਸਨੇ ਸਵੈ ਰੱਖਿਆ ਲਈ ਇਸ ਨੂੰ ਆਟੋ 'ਚ ਰੱਖਿਆ। ਵਿਅਕਤੀ ਨੇ ਮੰਨਿਆ ਕਿ ਲੜਕੀ ਨੇ ਉਸ ਵਿਰੁੱਧ ਪੰਜ ਵਾਰ ਸ਼ਿਕਾਇਤ ਕੀਤੀ ਆ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਕੁਝ ਦਿਨ ਪਹਿਲਾਂ ਨਸ਼ਾ ਛੁਡਾਊ ਕੇਂਦਰ ਤੋਂ ਆਇਆ ਸੀ। ਵਿਅਕਤੀ ਨੇ ਮੰਨਿਆ ਕਿ ਉਹ ਥੋੜ੍ਹਾ ਜਿਹਾ ਨਸ਼ਾ ਕਰਦਾ ਹੈ, ਜਿਸ ਦੌਰਾਨ ਮੌਕੇ ਤੇ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ ਨੇ। ਅਜਿਹੀ ਸਥਿਤੀ 'ਚ ਹੁਣ ਦੇਖਣਾ ਹੋਵੇਗਾ ਕਿ ਆਟੋ ਚਾਲਕ ਖੁੱਲ੍ਹੇਆਮ ਤੇਜ਼ਧਾਰ ਹਥਿਆਰ ਲੈ ਕੇ ਘੁੰਮ ਰਿਹਾ ਹੈ, ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ। ਇਸ ਦੇ ਨਾਲ ਹੀ ਲੋਕਾਂ ਨੇ ਪੁਲਿਸ ਤੇ ਦੋਸ਼ ਲਗਾਇਆ ਕਿ ਇੰਨਾ ਸਮਾਂ ਬੀਤਣ ਤੋਂ ਬਾਅਦ ਵੀ ਕੋਈ ਪੁਲਿਸ ਅਧਿਕਾਰੀ ਮੌਕੇ ਤੇ ਨਹੀਂ ਆਇਆ। ਜੇਕਰ ਲੜਕੀ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰੀ ਹੁੰਦੀ ਤਾਂ ਕੀ ਪੁਲਿਸ ਉਸ ਮੌਕੇ ਤੇ ਪਹੁੰਚਦੀ?
ਦੱਸੋ ਕੀ ਪਰੇਸ਼ਾਨੀ ਹੈ, ਕਦੋਂ ਤੋਂ ਤੰਗ ਪਰੇਸ਼ਾਨ ਕਰ ਰਹੇ ਆ?
ਅੰਕਲ, ਚਾਰ ਸਾਲ ਹੋ ਗਏ, ਮੈਂ ਇਹਨਾਂ ਦੀ ਚਾਰ ਵਾਰ ਰਿਪੋਰਟ ਵੀ ਕਰਾਈ ਆ। ਹਰ ਸਾਲ ਪੁਲਿਸ ਕੁਛ ਨਹੀਂ ਕਰਦੀ ਹੈਗੀ। ਕਿੰਨੀ ਵਾਰ ਉਹਨਾਂ ਨੇ ਸਮਝਾਇਆ ਤੇ ਛੱਡ ਦਿੱਤਾ। ਇੰਨੀ ਵਾਰ ਧਮਕੀ ਦਿੰਦੇ, ਮੈਂ ਤੈਨੂੰ ਮਾਰ ਦੇਣਾ। ਅੱਜ ਫੇਰ ਮੇਰੇ ਪਿੱਛੇ ਆਏ ਦਾਤ ਲੈ ਕੇ ਤੇ ਮੈਨੂੰ ਕਹਿੰਦੇ ਆਟੋ 'ਚ ਬਹਿ, ਨਹੀਂ ਤਾਂ ਮੈਂ ਤੈਨੂੰ ਮਾਰ ਕੇ ਹੀ ਜਾਣਾ ਅੱਜ।
ਜ਼ਬਰਦਸਤੀ ਕਰਨ ਲੱਗ ਗਿਆ। ਪਿਛਲੇ ਕੁਝ ਮਹੀਨੇ ਪਹਿਲਾਂ ਵੀ ਇਹਨਾਂ ਨੇ ਇਹੀ ਕੀਤਾ ਸੀ। ਉਹਦਾ ਵੀ ਚਾਚੂ ਲੱਗਦੇ ਆ ਮੇਰੇ।
ਤੁਹਾਡੇ ਕੀ ਲੱਗਦੇ ਆ? ਸਕੇ ਚਾਚੂ ਆ?
ਹਾਂਜੀ।
ਕਾਰਨ ਕੀ, ਏਦਾਂ ਕਿਉਂ ਕਰਦੇ ਆ?
ਪਤਾ ਨਹੀਂ, ਮੈਂ ਆਪਣੀ ਦਾਦੀ ਨੂੰ ਵੀ ਸਮਝਾਇਆ, ਇਹਨਾਂ ਦੀ ਨੀਅਤ ਹੀ ਨਹੀਂ ਠੀਕ ਹੈਗੀ। ਦਾਦੀ ਨੇ ਵੀ ਕਿਹਾ ਮੈਨੂੰ ਕਿ ਤੂੰ ਚੱਲ ਜਾ ਕਰਤਾਰਪੁਰ। ਚਾਰ ਸਾਲ ਮੈਂ ਉੱਥੇ ਰਹਿ ਕੇ ਆਈ ਵੱਡੀ ਦੀਦੀ ਕੋਲ, ਹੁਣ ਕਿੰਨਾ ਟਾਈਮ ਉੱਥੇ ਰਵਾਂ ਮੈਂ?
ਹਾਂ, ਤੇ ਅੱਜ ਕੀ ਗੱਲ ਹੋਈ ਫਿਰ?
ਤੇ ਫਿਰ ਮੈਂ ਇੱਥੇ ਵਾਪਸ ਆ ਗਈ ਤੇ ਫੇਰ ਇਹੀ ਤੰਗ ਕਰਨ ਲੱਗ ਗਏ। ਅੱਜ ਮੈਂ ਕੰਮ ਤੇ ਜਾ ਰਹੀ ਸੀ, ਮੇਰੇ ਪਿੱਛੇ ਆ ਗਏ, ਮੈਨੂੰ ਕਹਿੰਦੇ ਆਟੋ 'ਚ ਬਹਿ ਜਾ, ਨਾ ਬੈਠੀ ਤਾਂ ਤੈਨੂੰ ਮਾਰ ਕੇ ਜਾਊਂਗਾ।
ਅੱਛਾ,
ਤੇ ਮੈਂ ਆਟੋ 'ਚ ਨਹੀਂ ਬਹਿਣਾ ਸੀ। ਪਾਪਾ ਨੂੰ ਪਤਾ ਸੀ ਸ਼ਾਇਦ ਇਹਨਾਂ ਨੇ ਪਿੱਛੇ ਆਉਣਾ, ਪਾਪਾ ਪਿੱਛੇ ਹੀ ਸੀਗੇ। ਤੇ ਹੁਣ ਜੇ ਪਾਪਾ ਨਾ ਆਂਦੇ ਤੇ ਇਹਨਾਂ ਨੇ ਕੀ ਕਰਨਾ ਸੀ?
ਹਾਂ,
ਤੇ ਪੁਲਿਸ ਕੱਲ੍ਹ ਨੂੰ ਜ਼ਿੰਮੇਦਾਰ ਹੋਊਗੀ ਇਹ ਗੱਲ ਦੀ?
ਹੂੰ, ਨੁਕਸਾਨ ਤੁਹਾਡਾ ਹੋ ਸਕਦਾ ਸੀ।
ਨੁਕਸਾਨ ਮੇਰਾ ਹੋਣਾ ਸੀ। ਕਦੀ ਉਹ ਕਹਿੰਦਾ ਮੈਂ ਤੇਜ਼ਾਬ ਪਾ ਦੂੰਗਾ, ਕਦੀ ਕਹਿੰਦਾ ਤੇਰੇ ਪਿੱਛੇ ਮੁੰਡੇ ਪਾ ਦੂੰਗਾ। ਏਦਾਂ ਦੀਆਂ ਧਮਕੀਆਂ ਦਿੰਦੇ ਮੈਨੂੰ। ਚਾਰ ਵਾਰੀ ਰਿਪੋਰਟ ਕਰਾਈ ਮੈਂ ਇਹਨਾਂ ਦੀ, ਚਾਰ ਵਾਰੀ। ਪੁਲਿਸ ਨੇ ਇਹਨਾਂ ਨੂੰ ਸਮਝਾਇਆ ਤੇ ਛੱਡ ਦਿੱਤਾ ਬਸ। ਇਹੀ ਕਰਦੀ ਆ ਪੁਲਿਸ।
ਹੁਣ ਕੀ ਚਾਹੁੰਦੇ ਕੀ ਹੋ ਤੁਸੀਂ ਪੁਲਿਸ ਨੂੰ?
ਮੈਂ ਚਾਹੁੰਦੀ ਇਹਨਾਂ ਨੂੰ, ਮੈਂ ਕੀਤਾ, ਉਹ ਕਹਿੰਦੇ ਅਸੀਂ ਆਂਦੇ ਪਏ, ਅੱਧਾ ਘੰਟਾ ਹੋ ਗਿਆ ਤੇ ਕੋਈ ਨਹੀਂ ਆਇਆ ਇੱਥੇ।
ਹੁਣ ਤੁਸੀਂ ਫੋਨ ਕੀਤਾ ਪੁਲਿਸ ਨੂੰ?
ਮੈਂ।
ਕੀ ਗੱਲ ਕੀ ਗੱਲ ਕੀ ਆ, ਕਿਉਂ ਪ੍ਰੋਬਲਮ ਕੀ ਆ, ਬੱਚੇ ਨੂੰ ਕਿਉਂ ਤੰਗ ਤੰਗ ਕਰਦੇ ਆ?
ਹਾਂ, ਤੰਗ ਨਹੀਂ, ਮੈਂ ਤਾਂ ਕਿਹਾ ਸੀ ਆ ਜਾ ਛੱਡ, ਮੈਂ ਅਚਾਨਕ ਮੇਲ ਹੋਇਆ ਸੀ ਲੰਗਰ ਲੰਗਰ ਦੇ।
ਉਹਨਾਂ ਦਾ ਤਾਂ ਕੋਈ ਹੋਰ ਇਲਜ਼ਾਮ ਆ, ਪਹਿਲਾਂ ਵੀ ਤੁਹਾਡੇ ਤੇ ਕੰਪਲੇਂਟਾਂ ਕੀਤੀਆਂ।
ਹਾਂ ਹਾਂ ਕੀਤੀਆਂ, ਪਰ ਉਹ ਕੀ ਲਿਖਿਆ ਆ ਝੂਠੀਆਂ ਕੰਪਲੇਂਟਾਂ ਬਾਅਦ ਚ ਉਹ ਕਹਿ ਦਿੰਦੀ ਆ ਮੇਰੇ ਪਾਪਾ ਨੇ ਕਿਹਾ ਸੀ ਤਾਂ ਏਦਾਂ ਏਦਾਂ।
ਦਾਤ ਦਾ ਕੀ ਕੰਮ ਤੁਹਾਡੇ ਕੋਲ? ਤੁਸੀਂ ਆਟੋ ਚਲਾਉਂਦੇ ਹੋ,
ਉਹ ਸੈਲਫ ਡਿਫੈਂਸ ਲਈ ਸਾਨੂੰ ਕੁਛ ਨਾ ਕੁਛ ਰੱਖਣਾ ਪੈਂਦਾ ਆ।
ਸੈਲਫ ਡਿਫੈਂਸ ਵਾਸਤੇ ਦਾਤਰ ਰੱਖਣਾ
ਜਿਸ ਰਾਤ ਗਿਆਰਾਂ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ, ਇੱਕ ਵਜੇ ਤੱਕ ਸਟੇਸ਼ਨ ਤੋਂ ਉੱਪਰ ਸਵਾਰੀਆਂ ਚੱਕੀ।
ਇਹ ਸਾਰੇ ਆਟੋ ਵਾਲੇ ਰੱਖਦੇ ਆ?
ਕੋਈ ਸੋਟੀ ਰੱਖਦਾ, ਕੋਈ ਡੰਡਾ ਰੱਖਦਾ, ਕੋਈ ਦਾੜ ਰੱਖਦਾ, ਕੁਛ ਨਾ ਕੁਛ ਰੱਖਦੇ ਜ਼ਰੂਰ ਆ ਕੋਈ ਨਾ ਕੋਈ।
ਤੁਸੀਂ ਪਰਮਿਸ਼ਨ ਲਈ ਹੈ ਰੱਖਣ ਦੀ?
ਪਤਾ ਨਹੀਂ ਪਰਮਿਸ਼ਨ
ਹਥਿਆਰ ਤਾਂ ਹਥਿਆਰ ਆ, ਚਾਹੇ ਉਹ ਪਿਸਤੌਲ ਹੋਵੇ, ਚਾਹੇ ਦਾਤਰ ਹੋਵੇ, ਚਾਹੇ ਕਿਰਪਾਨ ਆ।
ਪਰਮਿਸ਼ਨ ਦਾ ਨਹੀਂ ਮੈਨੂੰ ਪਤਾ ਕਿ ਪਰਮਿਸ਼ਨ ਲੈਣੀ ਪੈਂਦੀ ਆ, ਨਹੀਂ ਪਤਾ
ਹੈ ਪਰਮਿਸ਼ਨ ਲੈਣੀ ਪੈਂਦੀ ਆ ਨਾ ਰੱਖਣ ਦੀ, ਵੀ ਮੈਨੂੰ ਖਤਰਾ ਹੋ ਸਕਦਾ। ਕੁੜੀ ਕਹਿੰਦੀ ਤੁਸੀਂ ਗਲਤ ਨਿਗਾਹ ਰੱਖਦੇ ਹੋ ਉਹਦੇ ਉੱਤੇ।
ਯਾਰ। ਉਹ ਬਾਅਦ ਚੋਂ ਕਹਿ ਦਿੰਦੀ ਹੁੰਦੀ ਆ ਮੈਨੂੰ ਪਾਪਾ ਨੇ ਕਿਹਾ ਸੀ ਜਦੋਂ ਘਰ ਜਾਣਾ ਕੋਈ ਗੱਲ ਤਾਂ ਪਾ- ਮੈਂ ਦਿੱਤਾ ਹੀ ਆ ਕਾਗਜ਼, ਪੰਜ ਕੰਪਲੇਂਟਾਂ ਆ ਤੇ ਉਹ ਝੂਠ।
ਵੀ ਉਹ ਕੁੜੀ ਦਾ ਮਤਲਬ ਕੁੜੀ ਝੂਠ ਬੋਲਦੀ ਆ। ਹਾਂ,
ਮੈਂ ਇੱਕ ਵਾਰੀ ਵੀ ਅੰਦਰ ਨਹੀਂ ਹੋਇਆ।
ਕਿਹਨੇ ਦਿੱਤੀਆਂ?
ਕਿਉਂ ਨਹੀਂ ਹੋਇਆ? ਆਪਣੇ ਆਪ ਨੂੰ ਮੈਂ ਸਹੀ ਪ੍ਰੂਫ ਦਿੱਤਾ ਤੇ ਜੋ ਬੰਦੀ
ਨਹੀਂ, ਦਾਤਰ ਦਾ ਕੀ ਕੰਮ ਆ, ਗੋਲੀਆਂ ਦਾ ਕੀ ਕੰਮ ਆ ਜਿਹੜੀਆਂ ਵਿੱਚ ਟੈਬਲੇਟਸ ਮਿਲੀਆਂ?
ਟੈਬਲੇਟ ਤਾਂ ਇੱਥੇ ਡਿੱਗ ਪਈਆਂ ਹੋਣੀਆਂ ਆ, ਉਹ ਨਹੀਂ ਮੈਨੂੰ ਪਤਾ ਕਿਹਦੀਆਂ ਡਿੱਗੀਆਂ ਕਿੱਦੀਆਂ ਉਹ ਟੈਬਲੇਟ।
ਨਸ਼ੇ ਦੀਆਂ ਗੋਲੀਆਂ ਉਹ। ਹੁਣ ਵੀ ਤੁਸੀਂ ਨਸ਼ਾ ਕੀਤਾ ਹੋਇਆ, ਤੁਹਾਡਾ ਮੈਡੀਕਲ ਕਰਵਾਈਏ ਤਾਂ।
ਮੈਂ ਤਾਂ ਨਸ਼ਾ ਛੁਡਾਊ ਕੇਂਦਰ ਤੋਂ ਹੀ ਰਿਟਾਇਰ ਹੋਇਆ ਆ।
ਹੈ ਕਾਹਤੋਂ?
ਨਸ਼ਾ ਛੁਡਾਊ ਕੇਂਦਰ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ, ਤੁਹਾਡੀ ਸ਼ਕਲ ਦੱਸਦੀ ਤੁਸੀਂ ਨਸ਼ਾ ਕੀਤਾ ਹੋਇਆ ਇਸ ਵੇਲੇ ਵੀ। ਹੁਣ ਵੀ ਤੁਹਾਡਾ ਮੈਡੀਕਲ ਕਰਾਈਏ, ਡੋਪ ਟੈਸਟ ਪੋਜ਼ਿਟਿਵ ਆਇਆ।
ਉਹ ਤਾਂ ਹਾਂਜੀ।
ਮੰਨਦੇ ਹੋ ਇਸ ਗੱਲ ਨੂੰ? ਇਸ ਗੱਲ ਨੂੰ ਮੰਨਦੇ ਹੋ ਨਾ ਵੀ ਨਸ਼ਾ ਕੀਤਾ ਹੋਇਆ ਤੁਹਾਡਾ?
ਉਹ ਪੇਟ ਦਰਦ ਵਾਲੀ ਗੋਲੀ, ਪੇਟ ਦਰਦ ਦਾ ਗੋਲੀ,
ਤੁਸੀਂ ਹਾਂ ਜਾਂ ਨਾ ਦੇ ਜਵਾਬ ਦਿਓ, ਤੁਸੀਂ ਨਸ਼ਾ ਤੁਸੀਂ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ?
ਸਿਰਫ ਇੱਕ ਪੇਟ ਦਰਦ ਵਾਲੀ ਗੋਲੀ ਖਾਧੀ ਉਹ।
ਭਾਜੀ ਮੈਂ ਪੁੱਛਿਆ ਤੁਹਾਨੂੰ, ਤੁਸੀਂ ਇਸ ਵੇਲੇ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ?
ਉਹਦੇ 'ਚ ਹਲਕਾ ਹਲਕਾ ਲਾਈਟ ਲਾਈਟ ਅਸਰ ਹੁੰਦਾ ਬਸ।
ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ? ਮੈਂ ਪੁੱਛਿਆ ਨਸ਼ਾ ਕੀਤਾ ਤੁਸੀਂ?
ਹਾਂ, ਬਸ ਲਾਈਟ ਲਾਈਟ ਹੁੰਦਾ, ਪਰ ਕੋਈ ਏਦਾਂ ਦੀ ਥਕਾਵਟ ਨਹੀਂ ਹੁੰਦੀ।
ਭਾਜੀ ਮੈਂ ਪੁੱਛਿਆ ਨਸ਼ਾ ਕੀਤਾ, ਹਾਂ ਜਾਂ ਨਾ ਦਾ ਜਵਾਬ ਦਿਓ ਗੱਲ।
ਨਸ਼ਾ ਤੇ ਬੜੇ ਕਿਸਮ ਦਾ ਹੁੰਦਾ ਕੋਈ ਪ-
ਟੈਬਲੇਟ ਤੁਸੀਂ ਦਵਾਈ ਦਾ ਨਸ਼ਾ ਕੀਤਾ?
ਕੀਤਾ ਹੋਇਆ ਕਿ ਨਹੀਂ ਕੀਤਾ?
ਉਹ ਪੇ- ਪੇਟ ਦਰਦ ਵਾਲੀ ਮੈਂ ਦੱਸਿਆ, ਇੱਕ ਟੈਬਲੇਟ ਲਈ ਮੈਂ ਬਸ।
ਭਾਜੀ, ਮੈਂ ਇਹ ਪੁੱਛਿਆ ਤੁਸੀਂ ਨਸ਼ਾ ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ?
ਹੁਣ ਤੁਹਾਨੂੰ
ਤੁਸੀਂ ਨਸ਼ਾ ਕੀਤਾ ਕਿ ਨਹੀਂ ਕੀਤਾ, ਹਾਂ ਜਾਂ ਨਾ?
ਮੇਰਾ ਟੈਸਟ ਕਰਾ ਲਓ ਇਹ, ਕਿਉਂਕਿ ਮੈਂ ਬਸ ਫਿਰ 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 ਆ ਲੈਣ ਦੋ, ਰਿਪੋਰਟ ਆ ਲੈਣ ਦੋ।
ਉਹ ਤਾਂ ਕਰਾਵਾਂਗੇ ਹੀ, ਤੁਸੀਂ ਇਹ ਦੱਸ ਦਿਓ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ? ਮੈਂ ਤੁਹਾਨੂੰ ਜਿਹੜੀ ਗੱਲ ਪੁੱਛਦਾ।
ਕਿਉਂਕਿ ਜੇ ਨਸ਼ਾ ਕਰਕੇ ਤਾਂ ਸਾਡੀ ਕੰਪਲੇਂਟ ਜਿਹੜੀ ਮੈਂ ਦਿੱਤੀ ਹੋਈ ਆ, ਉਹਦੀ ਵੀ ਵੀ ਖਤਮ ਹੋ ਜਾਣੀ ਆ।
ਠੀਕ ਹੈ।
ਮੈਟਰ ਤੋਂ ਫੋਨ ਗਿਆ ਸੀਗਾ ਸਾਨੂੰ ਐਸਏ ਦਲੀਪ ਦਾ ਵੀ ਕੋਈ ਫੈਮਿਲੀ ਮੈਟਰ ਹੈਗਾ ਆ।
ਹਾਂ ਹਾਂ।
ਮੈਂ ਮੌਕੇ ਤੇ ਪਹੁੰਚਿਆ ਤੇ ਉਹਨੂੰ ਬੰਦੇ ਨੂੰ ਨਾਲ ਲੈ ਕੇ ਜਾ ਰਹੇ ਆ। ਜੋ ਵੀ ਹੋਊਗਾ ਥਾਣੇ ਜਾ ਕੇ ਇਹ ਸਾਨੂੰ ਕੰਪਲੇਂਟ ਆਊਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਇਹਨੇ ਨਸ਼ਾ ਵੀ ਕੀਤਾ ਹੋਇਆ ਕੋਈ?
ਨਹੀਂ, ਇਸ ਵੇਲੇ ਕੋਈ ਨਹੀਂ, ਉਹ ਤਾਂ ਚੈੱਕ ਕਰਵਾਵਾਂਗੇ, ਡਾਕਟਰ ਦੱਸੂਗਾ।
ਮੈਂ ਪੁੱਛਿਆ ਸੀਗਾ ਇਹਨੇ ਅਸਲੇ ਡਰੱਗ ਲਈ ਹੋਈ ਆ?
ਉਹ ਡਾ- ਡਾਕਟਰ ਦੱਸ ਸਕਦੇ, ਮੈਂ ਨਹੀਂ ਦੱਸ ਸਕਦਾ ਜੀ।
ਸਿੰਥੈਟਿਕ ਸਿੰਥੈਟਿਕ ਨਸ਼ਾ ਆਪ ਹੀ ਮੰਨਿਆ ਹੋਇਆ ਇਹਨੇ ਕੀਤਾ ਹੋਇਆ ਵਾ। ਦੂਸਰੀ ਗੱਲ, ਇੱਕ ਇੱਕ ਲੋਕਾਂ ਨੇ ਇਹਦੇ ਕੋਲ ਹਥਿਆਰ ਬਰਾਮਦ ਕੀਤਾ ਦਫ਼ਤਰ, ਇੱਕ ਇਹਦੀ ਗੱਡੀ ਚੋਂ ਛੁਰਾ ਮਿਲਿਆ।
ਪਤਾ ਨਹੀਂ, ਮੈਂ ਮੈਂ ਨਹੀਂ ਕੁਝ ਵੀ ਕਹਿ ਸਕਦਾ ਇਹਦੇ ਬਾਰੇ। ਨਾ ਨਾ ਮੇਰੇ ਕੋਲ ਹਾਲੇ ਕੋਈ ਹਥਿਆਰ ਆਇਆ, ਬੰਦਾ ਲੈ ਕੇ ਚੱਲਿਆ।
ਦਲੀਪ ਜੀ ਕੋਲ ਹੈਗੇ ਆ।
ਉਹ ਉੱਥੇ ਮੈਂ ਵੈਰੀਫਾਈ ਜਾ ਕੇ ਕਰ ਲੈਂਦਾ ਜੀ।
ਨਹੀਂ, ਦਲੀਪ ਜੀ ਕੋਲ ਹੈਗੇ ਆ।
ਮੈਂ ਉੱਥੇ ਜਾ ਕੇ ਵੈਰੀਫਾਈ ਕਰਕੇ ਤੁਹਾਨੂੰ ਸਾਰਾ ਮਸਲਾ ਸੌਰਟ ਆਊਟ ਕਰਕੇ ਦੱਸ ਦੂੰਗਾ।
ਦਲੀਪ ਜੀ ਕੋਲ ਹੈਗੇ ਹਥਿਆਰ। ਸਰ, ਦਲੀਪ ਜੀ ਕੋਲ ਹਥਿਆਰ ਹੈਗੇ ਨੇ, ਉਹਨਾਂ ਨੂੰ ਬਰਾਮਦ ਕਰਵਾਏ ਆ।
ਉਹ ਮੈਂ ਪੁੱਛ ਲੂੰਗਾ ਜੀ, ਉਹਨਾਂ ਤੋਂ ਪੁੱਛ ਲੂੰਗਾ।
ਠੀਕ।